ਸਤਿ ਸ਼੍ਰੀ ਅਕਾਲ ਜੀ, ਮੈਂ Happy Randev ਤੇ ਪ੍ਰੋਗਰਾਮ ਹੀਰੇ ਪੰਜਾਬ ਦੇ ਲੈ ਕੇ ਮੈਂ ਹਾਜ਼ਰ ਹਾਂ। ਤੇ ਅੱਜ ਥੋੜ੍ਹਾ ਵੱਖਰੇ ਅੰਦਾਜ਼ ਦੇ ਵਿੱਚ ਮੈਂ ਤੁਹਾਨੂੰ ਇੱਕ ਹੀਰੇ ਨੂੰ ਮਿਲਾਉਣ ਲੱਗਾ। ਪੰਜਾਬ ਦੇ ਮੇਲਿਆਂ ਦੀ ਸ਼ਾਨ, ਮੇਲਿਆਂ ਦਾ ਬਾਦਸ਼ਾਹ, ਜਿਹਨੇ ਪੰਜਾਬੀ ਗਾਇਕੀ ਦੇ ਵਿੱਚ ਹਨੇਰੀਆਂ ਲਿਆ ਦਿੱਤੀਆਂ, ਤੇ ਮੇਰੇ ਨਾਲ ਨੇ ਭਾਜੀ ਦਲਵਿੰਦਰ ਦਿਆਲਪੁਰੀ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ ਹੈਪੀ ਜੀ, ਠੀਕ ਠਾਕ ਹੋ?
ਮਿਲ ਗਏ ਅੱਜ ਭਾਜੀ ਨੂੰ, ਪਤਾ ਮੋਟਰ ਤੇ ਆ ਕੇ ਲੱਭ ਲਿਆ ਸੀ, ਮੋਟਰ ਤੇ ਆ ਕੇ।
ਬਸ ਜੀ, ਆਹ ਦੇਖੋ, ਆਹ ਗਰਮੀਆਂ ਸ਼ੁਰੂ ਹੋ ਗਈਆਂ ਜੀ, ਜੋ ਮੋਟਰ ਤੇ ਨਜ਼ਾਰਾ ਜੀ। ਆਹ ਦੇਖੋ ਮੱਕੀ, ਆਹ ਕਣਕ, ਕੱਲ੍ਹ ਵਿਸਾਖੀ ਲੰਘ ਕੇ ਗਈ ਆ। ਹਾਂਜੀ, ਕਣਕ ਦਾ ਵੀ ਸ਼ਗਨ ਹੋ ਜਾਣਾ। ਆਹ ਅੰਬ ਆ, ਆਹ ਦੇਖੋ ਜਾਮਣ ਆ ਜੀ, ਆਹ ਦਰੇਕਾਂ ਜੀ, ਆਹ ਵਲੇ ਦੀ, ਕੜ੍ਹੀ ਪੱਤਾ, ਵਲੇ ਦੀ ਦਾਤਣ, ਤੂਤ। ਆ ਜਾ ਤੂਤਾਂ ਵਾਲੇ ਖੂਹ ਤੇ, ਤੇ ਉੱਥੇ ਗੱਲਾਂ ਕਰੀਏ ਮੂੰਹ ਤੇ। ਗੱਲਾਂ ਉਹੀ ਆ ਜਿਹੜੀਆਂ ਮੂੰਹ ਤੇ ਹੋ ਜਾਣ, ਪਿੱਠ ਪਿੱਛੇ ਚੁਗਲੀਆਂ ਨੇ। ਉੱਤੋਂ ਆ ਗਿਆ ਵਿਸਾਖ, ਕਣਕਾਂ ਨੇ ਪੱਕੀਆਂ, ਭੱਤਾ ਲੈ ਕੇ ਵੱਟੋ ਵੱਟੀ ਛੇਤੀ ਆਉਣ ਜੱਟੀਆਂ। ਜਾਣਾ ਵੇਖਣ ਵਿਸਾਖੀ ਮੈਂ ਸੁਣਾਉਂਦਾ, ਪੰਜਾਬ ਮੇਰਾ ਰਹੇ ਵਸਦਾ। ਫੁੱਲ ਖਿੜਿਆ ਸਾਰਿਆਂ ਦੇ ਮਨ ਭਾਉਂਦਾ, ਪੰਜਾਬ ਮੇਰਾ ਰਹੇ ਵਸਦਾ। ਹੈਪੀ ਜੀ, ਆਹ ਦੇਖੋ ਕਣਕਾਂ, ਰੱਬ ਅੱਗੇ ਅਰਦਾਸ ਬੇਨਤੀ ਹੈ ਵੀ ਕਿਤੇ ਹੁਣ ਮੀਂਹ ਨਾ ਪੈਣ, ਕਿਤੇ ਗੜੇ ਨਾ ਪੈਣ ਤੇ ਕਿਤੇ ਵੀ ਹਨੇਰੀ ਤੂਫਾਨ ਝੱਖੜ ਨਾ ਆਵੇ। ਇਹ ਜਿਹੜੀ ਪੱਕੀ ਹੋਈ ਫਸਲ ਆ, ਆੜ੍ਹਤੀਆਂ ਤੱਕ ਪਹੁੰਚ ਜਾਵੇ, ਬਿਲਕੁਲ, ਲੋਕਾਂ ਦੇ ਉਹ ਕੀ ਕਹਿੰਦੇ, ਭੜੋਲਿਆਂ ਤੱਕ ਪਹੁੰਚ ਜਾਵੇ, ਤੇ ਡਰੰਮਾਂ 'ਚ ਪੈ ਜਾਵੇ, ਤਾਂ ਜੋ ਅਸੀਂ ਸਾਰੀ ਉਮਰ, ਸਾਰਾ ਸਾਲ ਖਾਣਾ ਤੇ ਨਾਲ ਨਾਲ ਮੇਲੇ ਵੀ ਲਾਉਣੇ ਆ।
ਭੜੋਲਿਆਂ ਤੱਕ ਪਹੁੰਚ ਬਿਲਕੁਲ ਜੀ, 6 ਮਹੀਨੇ ਦੀ ਮਿਹਨਤ ਆ ਪੂਰੀ ਕਿਸਾਨ ਦੇ, 6 ਮਹੀਨੇ ਖਪਿਆ ਜਿਹਦੇ ਵਿੱਚ। ਦਿਆਲਪੁਰੀ ਸਾਹਿਬ, ਆਹ ਇੱਧਰ ਮੈਨੂੰ ਇਹ ਬੜਾ ਮੱਕੀ ਤੁਹਾਡੇ ਏਰੀਏ 'ਚ ਬਹੁਤ ਲੋਕਾਂ ਨੇ ਬੀਜੀ ਹੈ, ਹਨਾ?
ਵਧੀਆ ਗੱਲ ਹੈ ਜੀ, ਦੇਖੋ, ਦੇਖੋ ਇਹ ਮੱਕੀ।
ਕਿਉਂਕਿ ਇਹ ਫਸਲ ਇੱਕ ਵਾਰੀ ਮੇਰੇ ਹਿਸਾਬ ਨਾਲ ਗਾਇਬ ਹੀ ਹੋ ਗਈ ਸੀ ਪੰਜਾਬ 'ਚੋਂ।
ਚਾਂਦੀ ਰਾਮ ਚਾਂਦੀ ਦਾ ਗਾਣਾ ਸੁਣਿਆ ਨਾ? ਲੈ ਜਾ ਛੱਲੀਆਂ ਪੁਣਾ ਲਈ ਦਾਣੇ ਵੇ, ਮਿੱਤਰਾ ਦੂਰ ਦਿਆ ਹਾਏ।
ਬਸ
ਇਹ ਗੱਲਾਂ ਨੇ ਫਸਲਾਂ ਦੇ ਨਾਲ। ਆਹ ਦੇਖੋ ਘਾਹ ਵੀ ਯਾਰ, ਆਇਆ ਕਰੋ, ਘੁੰਮਿਆ ਕਰੋ, ਬਸ ਖੇਤਾਂ 'ਚ ਘੁੰਮਿਆ ਕਰੋ, ਕੁਦਰਤ ਨਾਲ ਪਿਆਰ ਕਰਿਆ ਕਰੋ, ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ ਜਾਇਆ ਕਰੋ ਤੇ ਫੇਰ ਗੱਲਾਂ ਬਣਦੀਆਂ ਨੇ।
ਜੋ ਦਿਆਲਪੁਰੀ ਸਾਹਿਬ ਖੇਤਾਂ ਦੇ ਵਿੱਚ ਜੋ ਕਿ ਕੀ ਕਹਿੰਦੇ, ਆ ਜਾ ਮੇਰੇ ਪਿੰਡ ਦੀ ਬਹਾਰ ਦੇਖ ਲੈ, ਹਨਾ?
ਹਾਂ, ਹਾਂ, ਹਾਂ।
ਮੈਨੂੰ ਇਹ ਬੜਾ ਤੁਹਾਡੇ ਏਰੀਏ ਦੇ ਵਿੱਚ ਵਧੀਆ ਚੀਜ਼ਾਂ ਲੱਗਦਾ, ਦਰਖਤ ਵੀ ਕਾਫੀ ਲਾ ਕੇ ਰੱਖੇ ਆ ਤੁਸੀਂ।
ਦੇਖੋ, ਆਹ ਡੰਡੀ ਵੀ ਪਈ ਆ ਨਾ, ਆਹ ਡੰਡੀ।
ਹਾਂਜੀ, ਹਾਂਜੀ।
ਤੇ ਐਦਾਂ ਦੀਆਂ ਦਲਵਿੰਦਰ ਦਿਆਲਪੁਰੀ ਨੇ ਬੜੀਆਂ ਡੰਡੀਆਂ ਪਾਈਆਂ।
ਸਹੀ ਗੱਲ।
ਘਸ ਗਏ ਮੇਰੇ ਜੁੱਤੀਆਂ ਦੇ ਤਲੇ ਜਿਹੜੇ ਨਾ, ਘਸ ਗਏ। ਉੱਪਰਲਾ ਤਲਾ ਉਹੀ ਰਿਹਾ, ਜੁੱਤੀ ਦਾ ਤਲਾ ਮੈਂ ਨਵਾਂ ਲਵਾਉਂਦਾ ਰਿਹਾ। ਮੈਨੂੰ ਅੱਜ ਬਾਬਾ ਸਾਹਿਬ ਜੀ ਦਾ 134ਵਾਂ ਜਨਮ ਦਿਹਾੜਾ ਵੀ ਹੈ ਜੀ। ਤੇ ਉਹ ਬਾਬਾ ਸਾਹਿਬ ਦੀ ਗੱਲ ਮੈਨੂੰ ਚੇਤੇ ਆਉਂਦੀ ਹੈ, ਯਾਦ ਵੀ ਹੈ, ਪੱਲੇ ਵੀ ਬੰਨ੍ਹੀ ਹੋਈ ਹੈ ਕਿ life of the second name struggle.
Struggle.
Life of the second name struggle. ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤੇ ਇਸ ਕਰਕੇ ਆਹ ਡੰਡੀਆਂ ਦਲਵਿੰਦਰ ਦਿਆਲਪੁਰੀ ਨੇ ਬੜੀਆਂ ਪਾਈਆਂ ਮੇਲਿਆਂ ਦੇ ਵਿੱਚ।
ਤੁਹਾਡੇ ਏਰੀਏ ਦੇ ਮਹਾਨ ਸ਼ਾਇਰ ਦੀਆਂ ਲਾਈਨਾਂ ਮੈਨੂੰ ਯਾਦ ਆ ਗਈਆਂ।
ਹਾਂ, ਹਾਂ।
ਪਾਤਰ ਸਾਹਿਬ ਦੀਆਂ।
ਜੀ, ਜੀ।
ਮੈਂ ਰਾਹਾਂ ਤੇ ਨਹੀਂ ਤੁਰਦਾ, ਹਾਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ।
ਦੋਸਤੋ, ਮੇਰੇ ਲਾਗੇ, ਦਿਆਲਪੁਰ ਦੇ ਲਾਗੇ ਪੱਤੜ ਕਲਾਂ ਪਿੰਡ ਆ, ਪਦਮ ਸ਼੍ਰੀ।
ਪਦਮ ਸ਼੍ਰੀ ਪਾਤਰ।
ਹਾਂ, ਸੁਰਜੀਤ ਪਾਤਰ ਸਾਹਿਬ। ਪਰ ਇਹ ਵੀ ਸੜਕਾਂ ਸਾਰੀਆਂ ਬਣ ਜਾਂਦੀਆਂ ਨੇ। ਮਜ਼ਾ ਤਾਂ ਆ ਦੋਸਤੋ, ਡੰਡੀਆਂ ਪਾਓ ਤੇ ਸਟਰਗਲ ਕਰੋ, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ। ਉਹ ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ, ਉਹ ਮੰਜ਼ਲਾਂ ਨੂੰ ਪਾ ਜਾਂਦੇ ਨੇ।
ਪਾ ਜਾਂਦੇ ਨੇ।
ਮੰਜ਼ਲਾਂ ਪਾਉਣੀਆਂ ਚਾਹੀਦੀਆਂ ਨੇ ਬਸ, ਕਿਉਂਕਿ ਇਹ ਹਰਭਜਨ ਡੱਲ ਵਾਲਿਆਂ ਨੇ ਬਹੁਤ ਵਧੀਆ ਲਿਖਿਆ। ਤੇ ਨਾਲੇ ਬੇਹਿੰਮਤੇ ਨੇ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਜੀ। ਜੰਮਣ ਵਾਲੇ ਤਾਂ ਜੰਮ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਉਹ ਮੰਜ਼ਲ ਦੇ ਮੱਥੇ ਤੇ ਲੱਗਦੀ ਤਖਤੀ ਉਹਨਾਂ ਦੇ, ਜਿਹੜੇ ਘਰੋਂ ਬਣਾ ਕੇ ਨਿਕਲਦੇ ਨਕਸ਼ਾ ਆਪਣੇ ਸਫ਼ਰਾਂ ਦਾ। ਨਕਸ਼ਾ ਬਣਾਉਣਾ ਚਾਹੀਦਾ, ਪਰਮਾਤਮਾ ਰੰਗ ਭਰਦਾ ਹਰੇਕ ਕੰਮ 'ਚ, ਚਾਹੇ ਕਿਸੇ ਬੰਦੇ ਨੇ IPS ਕਰਨੀ ਹੋਵੇ, PCS ਕਰਨੀ ਹੋਵੇ, IAS ਕਰਨੀ ਹੋਵੇ, ਡਾਕਟਰ ਬਣਨਾ ਹੋਵੇ, ਮੈਜਿਸਟਰੇਟ ਬਣਨਾ ਹੋਵੇ, ਬਸ ਰੰਗ ਪਰਮਾਤਮਾ ਭਰਦਾ, ਮਿਹਨਤ ਕਰਨੀ ਪੈਂਦੀ ਐ। ਪਰਮਾਤਮਾ ਦੀ ਉਹ ਗੱਲ ਵੀ ਇੱਕ ਪੈਰ ਮੇਰੇ ਵੱਲ ਨੂੰ ਤੋਰੋ ਸਹੀ, ਮੈਂ ਹਜ਼ਾਰਾਂ ਤੁਹਾਨੂੰ ਚੱਕ ਕੇ ਲੈ ਜਾਊਂਗਾ, ਕਦਮ ਚੱਕ ਕੇ ਲੈ ਜਾਊਂਗਾ। ਇਸ ਕਰਕੇ ਪਰਮਾਤਮਾ ਜ਼ਿੰਦਾਬਾਦ।
ਦਰਸ਼ਕੋ, ਕੱਲ੍ਹ ਵਿਸਾਖੀ ਲੰਘ ਕੇ ਗਈ ਆ ਔਰ ਪਹਿਲੀ ਵਾਰ ਰਿਕਾਰਡ ਕਾਇਮ ਹੋਇਆ ਕਿ ਵਿਸਾਖੀ ਵਾਲੇ ਦਿਨ ਰਾਤ ਨੂੰ ਦੂਰਦਰਸ਼ਨ ਦੇ ਉੱਤੇ ਇੱਕੋ ਸਿੰਗਰ ਦੇ ਪੰਜ ਗਾਣੇ ਵਿਸਾਖੀ ਨਾਲ ਸੰਬੰਧਿਤ ਚੱਲੇ।
ਹਾਂਜੀ, ਹਾਂਜੀ।
ਇਹ ਭਾਜੀ ਦੇ ਹਿੱਸੇ
ਇਹ ਸਾਡੇ ਸਤਿਕਾਰਯੋਗ ਡਾਇਰੈਕਟਰ ਸਾਹਿਬ ਕੇਵਲ ਕਿਸ਼ਨ ਜੀ, ਉਹਨਾਂ ਨੇ ਮੈਨੂੰ ਚੁਣਿਆ ਜੀ, ਔਰ ਬਾਕੀ ਸਾਰੇ ਸਤਿਕਾਰਯੋਗ ਪ੍ਰੋਡਿਊਸਰ, ਦੂਰਦਰਸ਼ਨ ਦੀ ਬੜੀ ਮਿਹਰਬਾਨੀ ਐ, ਲੋਕਾਂ ਦੇ ਤੱਕ ਮੈਨੂੰ ਇੰਟਰੋਡਿਊਸ ਕਰਾਉਂਦੇ ਆ।
ਗਾਣੇ ਵੀ ਚੜ੍ਹਦੇ ਤੋਂ ਚੜ੍ਹਦੇ ਦਿਆਲਪੁਰੀ ਸਾਹਿਬ, ਪਹਿਲਾਂ ਤੁਹਾਡਾ ਧਾਰਮਿਕ ਗਾਣਾ ਜੋ ਆਪਣਾ ਜੌਹਲ ਬਿਧੀਪੁਰ ਸਾਹਿਬ ਦਾ ਲਿਖਿਆ ਹੋਇਆ।
ਉਹ ਕਲਾ ਅਨੰਦਪੁਰ ਵਰਤੀ ਏ ਜੋ ਕੇਸਗੜ੍ਹੀ ਦੀ, ਜੋ ਕੇਸਗੜ੍ਹੀ ਦੀ ਧਰਤੀ ਏ, ਗੁਰਾਂ ਅਮਰ ਸਦਾ ਲਈ, ਗੁਰਾਂ ਅਮਰ ਸਦਾ ਲਈ ਕਰਤੀ ਏ, ਐਸੀ ਨਜ਼ਰ ਮਿਹਰ ਦੀ ਪਾਈ ਏ।
ਓਏ ਹੋਏ। ਹੋਏ ਹੋਏ ਹੋਏ।
ਧੰਨ ਭਾਗ ਵਿਸਾਖੀ, ਧੰਨ ਭਾਗ ਵਿਸਾਖੀ ਆਈ ਏ, ਧੰਨ ਭਾਗ ਵਿਸਾਖੀ ਆਈ ਏ। ਇਹ ਇੱਕ ਪਹਿਲਾ ਗੀਤ ਸੀਗਾ। ਦੂਜਾ ਜੀ ਕਿ ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਇਸ਼ਕ ਪੜ੍ਹਾਈਆਂ ਰਾਸ ਨਾ ਆਈਆਂ, ਮਿੱਤਰੋ ਪੜ੍ਹਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਪਰ ਖੜਦਾ ਇੱਥੇ ਕੋਈ ਕੋਈ। ਆਖਣ ਨੂੰ ਯਾਰ ਬੜੇ, ਖੜਨਾ ਚਾਹੀਦਾ ਜੀ। ਆਹ ਦੇਖੋ ਜੀ, ਹੀਰੇ ਪੰਜਾਬ ਵਾਲੇ ਦਿਲਬਾਗ ਹੁੰਦਲ ਸਾਹਿਬ ਤੇ ਸਾਡੇ ਵੀਰ, ਮੇਰੇ ਯਾਰਾਂ ਦੇ ਯਾਰ, ਜਿਹੜੇ ਆਪ ਖੁਦ ਸਿੰਗਰ ਨੇ, ਹੈਪੀ ਰੰਧੇਵਾ ਸਾਹਿਬ, ਸਾਨੂੰ ਲੱਭ ਲਿਆ, ਖੜਨਾ ਚਾਹੀਦਾ ਯਾਰਾਂ ਦੋਸਤਾਂ ਨੇ। ਔਰ ਤੀਸਰਾ ਗੀਤ ਸੀਗੀ ਕਿ ਜੱਗਾ ਚੌਂਕੀਮਾਨ ਸਾਹਿਬ, ਜਿਹਨਾਂ ਦਾ ਬਹੁਤ ਵਧੀਆ, ਕੈਨੇਡਾ 'ਚ ਵਸਦੇ ਨੇ, ਕਿ ਮੌਸਮ ਅਤੇ ਹਾਲਾਤ ਬਦਲਦਿਆਂ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ।
ਪਰ ਤੁਸੀਂ ਜ਼ਰੂਰ ਦਰਸ਼ਨ ਦਾ ਪ੍ਰੋਗਰਾਮ, ਮੈਂ ਤਾਂ ਨਹੀਂ ਤੁਹਾਨੂੰ ਪੂਰਾ ਸੁਣਾਇਆ, ਤੁਸੀਂ ਸੁਣਨਾ ਨਹੀਂਗਾ, ਜ਼ਰੂਰ ਸੁਣਿਓ, ਜੋ ਲਿੰਕ ਹੈ, ਆਈ ਵਿਸਾਖੀ।
ਬਹੁਤ ਹੀ ਪਿਆਰਾ ਪ੍ਰੋਗਰਾਮ ਸੀ ਦਿਆਲਪੁਰੀ ਸਾਹਿਬ, ਔਰ ਬੜਾ ਕੱਲ੍ਹ ਲੋਕਾਂ ਨੇ ਖੂਬ ਉਹਨੂੰ ਇੰਜੋਏ ਕੀਤਾ, ਪ੍ਰੋਗਰਾਮ ਜਿਹੜਾ ਤੁਹਾਡਾ ਚੱਲਿਆ।
Thank you. ਹਮੇਸ਼ਾ ਦਰਸ਼ਕਾਂ ਦਾ ਧੰਨਵਾਦ ਜੀ, ਹਮੇਸ਼ਾ ਕਰਦੇ ਤੇ ਕਰਦੇ ਰਹਿਣ। ਜਿੱਦਾਂ ਹਨੇਰੀਆਂ ਨੂੰ ਪਿਆਰ ਦਿੱਤਾ, ਏਦਾਂ ਆਉਣ ਵਾਲੇ ਮੇਰੇ ਗੀਤਾਂ ਨੂੰ, ਨਵਿਆਂ ਨੂੰ ਵੀ ਪਿਆਰ ਦਿਓ।
ਗੀਤ ਤੇ ਤੁਹਾਡੇ ਦਿਆਲਪੁਰੀ ਸਾਹਿਬ ਚੜ੍ਹਦੇ ਤੋਂ ਚੜ੍ਹਦੇ ਆਉਂਦੇ ਆ। ਔਰ ਇਹ ਦਿਆਲਪੁਰੀ ਸਾਹਿਬ, ਜਿਹੜਾ ਗੀਤ ਤੁਹਾਡਾ ਵਿਸਾਖੀ ਗੀਤ ਜਿਹੜਾ ਜੌਹਲ ਬਿਧੀਪੁਰ ਸਾਹਿਬ ਦਾ ਲਿਖਿਆ ਜਿਹੜਾ, ਮੇਰੇ ਖਿਆਲ ਧਾਰਮਿਕ ਗੀਤ ਤੇ ਕਾਫੀ ਦੇਰ ਬਾਅਦ ਤੁਹਾਡਾ ਆਇਆ।
ਹਾਂ ਜੀ, ਹਾਂ ਜੀ, ਹਾਂ ਜੀ, ਕਰਨਾ ਚਾਹੀਦਾ ਜੀ, ਧਾਰਮਿਕ ਗੀਤ ਕਰਨਾ ਚਾਹੀਦਾ ਜੀ। ਉਹ ਉੱਥੋਂ ਜਿੱਥੋਂ ਅਰਦਾਸ ਕਰਕੇ ਕੁਛ ਮੰਗੀ ਦਾ, ਉੱਥੋਂ ਉਹ ਨਾ, ਉਹ ਮਾਲਕ ਦੇ ਵੀ ਗੁਣ ਗਾਉਣੇ ਚਾਹੀਦੇ ਆ।
ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਤੁਹਾਡਾ ਗੀਤ ਹੈ।
ਹਾਂ, ਖਾਲਸਾ ਦੇ ਸਾਜਨਾ ਦਿਵਸ ਤੇ, ਨਾਲੇ ਉਸ ਮਾਲਕ ਕੋਲ ਮੈਂ ਅਰਦਾਸ ਕੀਤੀ ਸੀ। ਹੁਣੇ ਹੋਲਾ ਮਹੱਲਾ ਵੀ ਲੰਘ ਕੇ ਗਿਆ ਨਾ।
ਹਾਂ ਜੀ, ਹਾਂ ਜੀ।
ਤੇ ਉੱਥੇ ਨਾਲੇ ਦਰਸ਼ਨ ਮੇਲੇ ਕਰਕੇ ਆਏ ਨੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਰਦਾਸ ਕੀਤੀ, ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼, ਨਾਲੇ ਆਪਣੇ ਗੁਣ ਆਪ ਹੀ ਸਾਡੇ ਕੋਲ
ਆਪ ਹੀ ਗਵਾ ਲਾ, ਫਿਰ ਗਵਾ ਲਿਆ ਉਹਨਾਂ ਨੇ।
ਹਾਂ।
ਅੱਛਾ, ਲਿਖਿਆ ਤੇ ਬਿਧੀਪੁਰ ਸਾਹਿਬ ਦਾ, ਮਿਊਜ਼ਿਕ ਕਿਹਨੇ ਕੀਤਾ ਜੀ ਭਾਜੀ?
ਇਹ ਹਰਭਜਨ ਹੈਰੀ ਜੀ, ਹੈਰੀ ਬਟਾਲੇ ਵਾਲਾ, ਜਿਹਨੂੰ ਅਸੀਂ ਹੈਰੀ ਬੀ ਵੀ ਕਹਿੰਦੇ ਆਂ, ਉਹਦਾ ਲਿਖਿਆ ਜੀ। ਬਹੁਤ ਵਧੀਆ ਹੈਰੀ ਬੀ ਕੰਮ ਕਰਦਾ, ਕਮਾਲ ਦਾ ਕੰਮ ਕਰਦਾ ਹੈਰੀ ਬੀ ਬਟਾਲੇ ਤੋਂ।
ਬਹੁਤ ਪਿਆਰਾ ਮੇਰਾ ਵੀਰ ਆ, ਮੇਰੇ ਵੀ ਗੀਤ ਉਹਨਾਂ ਨੇ ਕੀਤੇ ਕਾਫੀ। ਸੋ ਅੱਛਾ, ਉਹਨਾਂ ਦਾ ਮਿਊਜ਼ਿਕ ਔਰ ਗਾਣਾ ਹੀ ਸੁਣ ਰਹੇ ਸੀਗੇ ਰਸਤੇ ਦੇ ਵਿੱਚ ਵੀ ਚੈਨਲ ਤੇ, ਬੜਾ ਮਤਲਬ ਦਮਦਾਰ ਔਰ ਨਵੇਂ ਸਟਾਈਲ ਦਾ ਮਿਊਜ਼ਿਕ। ਔਰ ਕਿਆ ਤੁਸੀਂ ਉਹਦੇ 'ਚ ਨੋਟ ਲਾਏ ਆ ਦਿਆਲਪੁਰੀ ਸਾਹਿਬ, ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਏਦਾਂ ਦੀ ਜਿਹੜੀ ਗਾਇਕੀ ਆ, ਉੱਚੀ ਸੁਰ ਵਾਲੀ, ਉੱਚੇ ਨੋਟਾਂ ਵਾਲੀ ਗਾਇਕੀ ਆ, ਉਹ ਤੇ ਦਿਆਲਪੁਰੀ ਸਾਹਿਬ ਵਰਗੇ।
ਭਾਜੀ, ਇਹ ਧਾਰਮਿਕ ਗਾਉਣਾ ਵੀ ਬਹੁਤ ਔਖਾ, ਛੰਦ ਗਾਉਣੇ ਬਹੁਤ ਔਖੇ, ਕੋਹਲੜਾ ਗਾਉਣਾ ਬਹੁਤ ਔਖਾ, ਢਾਈਆ ਗਾਉਣਾ ਬਹੁਤ ਔਖਾ, ਔਰ ਮਰਿਆਦਾ 'ਚ ਰਹਿ ਕੇ ਗਾਉਣਾ ਬਹੁਤ ਔਖਾ, ਸਿਰ ਢੱਕ ਕੇ ਗਾਉਣਾ, ਪੈਰ ਨੰਗੇ ਹੋਣ, ਇਹ ਸਾਰਾ ਕੁਛ ਜਿਹੜੀ ਮਾਲਕ ਸਾਨੂੰ ਤੌਫੀਕ ਬਖਸ਼ਦਾ, ਸਮੱਤ ਬਖਸ਼ਦਾ, ਉਹਦੇ ਅਕੋਰਡਿੰਗ ਟੂ ਰੋਲ ਚੱਲਦੇ ਆ।
ਬਿਲਕੁਲ ਜੀ, ਬਿਲਕੁਲ। ਅੱਛਾ, ਦਿਆਲਪੁਰੀ ਜੀ, ਦੂਰਦਰਸ਼ਨ ਤੇ ਜਦੋਂ ਇੱਕ ਉਹ ਦੌਰ ਵੀ ਸੀਗਾ ਜਦੋਂ ਦੂਰਦਰਸ਼ਨ ਦੇ ਉੱਤੇ ਮਤਲਬ ਇੱਕ ਝਲਕ ਆਉਣੀ ਵੀ ਬੜੀ ਮੁਸ਼ਕਿਲ, ਉਸ ਟਾਈਮ ਤੋਂ ਤੁਸੀਂ ਦੂਰਦਰਸ਼ਨ ਨਾਲ ਜੁੜੇ ਹੋ?
ਬਹੁਤ ਜ਼ਿਆਦਾ। ਮੈਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦਾ, ਖਾਸ ਕਰਕੇ ਹੀਰੇ ਪੰਜਾਬ ਦੇ, ਮੈਂ ਬੱਚਿਆਂ ਦੇ ਪ੍ਰੋਗਰਾਮ ਤੋਂ ਸ਼ੁਰੂ ਹੋਇਆ।
ਅੱਛਾ, ਉਦੋਂ ਤੁਸੀਂ ਬੱਚੇ ਸੀਗੇ ਜਦੋਂ?
ਹਾਂ, ਬੱਚਿਆਂ ਦੇ ਪ੍ਰੋਗਰਾਮ ਤੇ।
ਕਿਆ ਬਾਤ ਹੈ।
ਪਹਿਲੀ ਵਾਰੀ ਮੈਨੂੰ 3.5 ਰੁਪਈਏ ਮਿਲੇ। ਅੱਛਾ। ਉਸ ਤੋਂ ਬਾਅਦ ਮੈਨੂੰ 7 ਰੁਪਈਏ ਮਿਲੇ, ਫਿਰ 12 ਰੁਪਈਏ ਮਿਲੇ, ਕਦੀ ਮੈਨੂੰ 14 ਰੁਪਈਏ ਵੀ ਮਿਲਦੇ ਰਹੇ। ਪਰ ਜਦੋਂ ਮੈਨੂੰ 17 ਰੁਪਈਏ ਮਿਲਣੇ ਸ਼ੁਰੂ ਹੋਏ ਨਾ ਨਿੱਕੇ ਹੁੰਦੇ ਨੂੰ, ਅੱਛਾ। ਉਹ ਮੈਨੂੰ ਸਮਝ, ਮੇਰਾ ਬੈਂਕ ਦਾ ਅਕਾਊਂਟ ਵੀ ਨਹੀਂ ਹੁੰਦਾ ਸੀ। ਮੈਂ ਸਮਝਿਆ ਵੀ ਇਹਨੂੰ ਕਿੱਥੇ ਸਾਂਭਾਂ, ਮੈਂ ਅੰਦਰਲੀ ਜੇਬ 'ਚ ਨਾ ਇੱਥੇ ਪਾ ਲਏ ਮੈਂ ਅੰਦਰਲੀ ਜੇਬ ਦੇ ਵਿੱਚ।
ਅੱਛਾ, ਕੈਸ਼ ਮਿਲ ਗਿਆ ਤੁਹਾਨੂੰ?
ਹਾਂ, ਹਾਂ, ਕੈਸ਼, ਉਦੋਂ ਕੈਸ਼ ਮਿਲ ਜਾਂਦਾ ਸੀ ਤੇ ਉਦੋਂ ਸਾਡੇ ਅਕਾਊਂਟ ਹੀ ਨਹੀਂ ਹੁੰਦੇ ਸੀਗੇ।
ਅੱਛਾ।
ਹਾਂ ਜੀ, ਹਾਂ ਜੀ, ਅਕਾਊਂਟ ਕਿਹਨੇ ਬੱਚਿਆਂ ਦਾ ਖੁਲਾਉਣਾ? ਤੇ ਉਦੋਂ ਡਿਊਟੀ ਰੂਮ ਦੇ ਨਾਲ ਹੀ ਵਿੱਚ ਸਾਨੂੰ ਪੈਸੇ ਮਿਲ, ਆਕਾਸ਼ਬਾਣੀ 'ਚ ਵੀ ਏਦਾਂ ਹੀ, ਆਕਾਸ਼ਬਾਣੀ, ਵਿਵਿਧ ਭਾਰਤੀ, ਮੇਰੇ ਪਿੱਛੇ ਆਕਾਸ਼ਬਾਣੀ, ਵਿਵਿਧ ਭਾਰਤੀ ਔਰ ਜਲੰਧਰ ਦੂਰਦਰਸ਼ਨ ਦਾ ਔਰ ਜਲੰਧਰ ਦੀਆਂ ਸਾਰੀਆਂ ਅਖਬਾਰਾਂ ਤੇ ਚੰਡੀਗੜ੍ਹ ਦੀਆਂ ਸਾਰੀਆਂ ਅਖਬਾਰਾਂ ਦਾ, ਪਟਿਆਲੇ ਦੀਆਂ ਅਖਬਾਰਾਂ ਦਾ ਬਹੁਤ ਵੱਡਾ ਹੱਕ ਆ।
اچھا، اک ਦਿਆਲਪੁਰੀ ਸਾਹਿਬ ਤੁਹਾਡੇ ਤੇ ਉਹ ਗੱਲ ਢੁਕਦੀ ਯਾਰ, ਕਲਾਕਾਰ ਲਿਖਦੇ ਹੁੰਦੇ ਸੀਗੇ, ਰੇਡੀਓ ਟੀਵੀ ਕਲਾਕਾਰ। ਤੁਸੀਂ ਉਹ ਅਸਲ ਦੇ ਵਿੱਚ?
ਨਹੀਂ, ਅੱਛਾ, ਅੱਛਾ, ਨਹੀਂ ਚਾਹੀਦਾ, ਜੇਹੜਾ ਬੰਦੇ ਦੀ ਡੈਫੀਨੇਸ਼ਨ ਹੈ ਜਾਂ ਜਿਹੜੇ ਡੈਫੀਨੇਸ਼ਨ ਹੈ ਲਿਖਣਾ ਚਾਹੀਦਾ।
ਮੈਂ ਜਾਅਲੀ ਵੀ ਲਿਖਦੇ ਰਹੇ।
ਮੈਂ ਪ੍ਰੋਮੋ ਵਾਲਾ ਗੀਤਕਾਰ, ਸੌਰੀ, ਮੈਂ ਪ੍ਰੋਮੋ ਵਾਲਾ ਸਿੰਗਰ ਨਹੀਂ ਹੈਗਾ ਕਿ 10 ਸੈਕਿੰਡ ਪ੍ਰੋਮੋ ਚੱਲਿਆ ਤੇ ਉਹ ਗਿਆ, 15 ਸੈਕਿੰਡ ਪ੍ਰੋਮੋ ਚੱਲਿਆ ਤੇ ਉਹ ਗਿਆ, 20 ਸੈਕਿੰਡ ਪ੍ਰੋਮੋ ਚੱਲਿਆ ਤੇ ਉਹ ਗਿਆ। ਯਾਰ, ਲੋਕਾਂ ਦੀ ਹਿੱਕ 'ਚ ਵੱਜੋ ਆਣ ਕੇ, ਮੇਲੇ ਲਾਓ, ਜਲੰਧਰ ਦੂਰਦਰਸ਼ਨ ਦੇ ਵਿੱਚ ਗਾਓ ਆਓ, ਆਕਾਸ਼ਵਾਣੀ ਰੇਡੀਓ ਤੇ ਗਾਓ ਆਓ। ਹੁਣ ਤੇ ਗੱਡੀਆਂ 'ਚ ਰੇਡੀਓ ਚੱਲਦਾ ਤੇ ਜਿਹੜੇ ਇਹ ਸਰਕਾਰੀ ਚੈਨਲ ਨੇ, ਇਹ ਸਦਾ ਬਹਾਰ ਆ।
ਦਿਆਲਪੁਰੀ ਸਾਹਿਬ, ਤੁਸੀਂ ਦੱਸਿਆ ਜਦੋਂ ਤੁਸੀਂ ਬਚਪਨ ਦੇ ਵਿੱਚ ਜਾਂਦੇ ਸੀਗੇ ਦੂਰਦਰਸ਼ਨ ਤੇ, ਤੁਹਾਨੂੰ ਉਦੋਂ ਵੀ 17 ਰੁਪਏ, 13 ਰੁਪਏ ਮਿਲਦੇ। ਇਹਦਾ ਮਤਲਬ ਤੁਸੀਂ ਸ਼ੁਰੂ ਤੋਂ ਪੈਸੇ ਲੈ ਕੇ ਗਾਉਂਦੇ ਰਹੇ ਹੋ?
ਹਾਂ, ਮੈਂ ਉਸ ਤੋਂ ਬਾਅਦ ਜਮਾਂ ਤਰੰਗ ਆ ਗਿਆ। ਹਾਂਜੀ। ਫੇਰ ਮੇਰਾ ਪਿੰਡ ਮੇਰੇ ਖੇਤ ਆ ਗਿਆ। ਅੱਛਾ। ਫੇਰ ਲੋਕ ਰੰਗ ਆ ਗਿਆ। ਅੱਛਾ। ਫੇਰ ਰੱਬ ਤੁਹਾਡਾ ਭਲਾ ਕਰੇ, ਇਹ ਹੁੱਲੇ ਹੁਲਾਰੇ ਆ ਗਿਆ। ਫੇਰ ਗੀਤ ਧਮਾਲ ਆ ਗਿਆ। ਫੇਰ ਅਖਾੜਾ ਸ਼ੁਰੂ ਹੋ ਗਿਆ ਬਲਕਾਰ ਸਿੰਘ ਸੰਧਾਵਾਲੀਆ ਸਾਹਿਬ ਨੇ। ਫੇਰ ਸੰਦਲੀ ਪੈਣਾ ਸ਼ੁਰੂ ਹੋ ਗਿਆ ਬਲਜੀਤ ਸਿੰਘ ਹੋਣਾਂ ਨੇ। ਫੇਰ ਬਹੁਤ ਸਾਰੇ ਪ੍ਰੋਗਰਾਮ, ਫੇਰ ਨਵੇਂ ਸਾਲ ਦੇ ਪ੍ਰੋਗਰਾਮ ਆ ਗਏ, ਫੇਰ ਵਿਸਾਖੀ ਦੇ ਪ੍ਰੋਗਰਾਮ ਆ ਗਏ, ਫੇਰ ਜਲੰਧਰ ਦੂਰਦਰਸ਼ਨ ਦੀ ਸਾਲਗਿਰਹ ਆ ਗਈ। ਸਮਥਿੰਗ ਚੱਲਦਾ ਰਹਿੰਦਾ, ਆਗੇ ਆਗੇ ਦੇਖ ਹੋਤਾ ਹੈ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਏ, ਸਮੁੰਦਰ ਨੂੰ ਹਮੇਸ਼ਾ ਨਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਏ। ਉਹ ਪਲ ਜੋ ਦਿਆਲਪੁਰੀ ਨੇ ਬਿਤਾਏ ਜਲੰਧਰ ਦੂਰਦਰਸ਼ਨ ਦੇ ਵਿਹੜੇ ਵਿੱਚ, ਅਖੀਰ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਏ।
ਨਜ਼ਾਰਾ ਯਾਦ ਰਹਿੰਦਾ ਏ। ਉਦਾਂ ਕਈ ਕਲਾਕਾਰ ਅਸੀਂ ਦੇਖਦੇ ਆਂ ਜੀ, ਕਹਿੰਦੇ ਸੀ ਅਸੀਂ ਦੂਰਦਰਸ਼ਨ ਦੀ ਪੈਦਾਇਸ਼ ਆਂ, ਪਰ ਇਹ ਇਹੋ ਜਿਹੇ ਕਲਾਕਾਰ ਨੇ ਜਿਹੜੇ ਸ਼ੁਰੂ ਤੋਂ ਦੂਰਦਰਸ਼ਨ ਇਹਨਾਂ ਨੂੰ ਪੇਮੈਂਟ ਦਿੰਦਾ ਰਿਹਾ।
ਮੈਂ
ਹਾਲਾਂਕਿ ਬਹੁਤ ਲੱਖਾਂ ਰੁਪਈਆ ਦੇ ਕੇ ਲੋਕ ਗਾਣਾ ਚਲਾਉਂਦੇ।
ਮੈਂ ਉਸ ਬਿਲਡਿੰਗ ਨੂੰ ਜਦੋਂ ਲੰਘਦਾ ਨਾ, ਕੋਈ ਵੀ ਕੰਮ ਨਾ ਹੋਵੇ, ਮੈਂ ਸਿਰ ਝੁਕਾ ਕੇ ਲੰਘਦਾ। ਆਕਾਸ਼ਵਾਣੀ ਨੂੰ ਸਿਰ ਝੁਕਾ ਕੇ ਲੰਘਦਾ। ਮੈਂ ਜਿੱਥੋਂ ਗ੍ਰੈਜੂਏਸ਼ਨ ਕੀਤੀ ਹੈ, ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ, ਉੱਥੋਂ ਸਿਰ ਝੁਕਾ ਕੇ ਲੰਘਦਾ। ਮੇਰਾ ਲੋਕ ਸੰਪਰਕ ਵਿਭਾਗ ਕਪੂਰਥਲਾ, ਉਸ ਬਿਲਡਿੰਗ ਨੂੰ ਜਿੱਥੋਂ ਮੈਨੂੰ ਪਰਮਾਤਮਾ ਨੇ ਰੋਟੀ ਦਿੱਤੀ ਤੇ ਪੰਜਾਬ ਨੇ ਮੈਨੂੰ ਸਿਲੈਕਟ ਕੀਤਾ ਵੀ ਇਹ ਹੈ ਪੰਜਾਬੀ ਸਿੰਗਰ, ਇਹ ਹੈ ਪਰਫਾਰਮ ਕਰਨ ਵਾਲਾ, ਉਸ ਬਿਲਡਿੰਗ ਨੂੰ ਮੈਂ ਸੱਚ ਦਾ ਸਲਾਮ ਸਿਰ ਝੁਕਾ ਕੇ ਲੰਘਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਸੋ ਅੱਜ ਇਹਨਾਂ ਦੇ ਨਾਲ ਅਸੀਂ ਇਹਨਾਂ ਦੀ ਮੋਟਰ ਦੇ ਉੱਤੇ ਗੱਲਬਾਤ ਕਰ ਰਹੇ ਹਾਂ ਔਰ ਤੁਹਾਨੂੰ ਪਤਾ ਹੀ ਹੈ, ਜਿੱਥੇ ਦਿਆਲਪੁਰੀ ਸਾਹਿਬ ਖੜ ਗਏ ਜਾਂ ਬੈਠ ਗਏ, ਉੱਥੇ ਫਿਰ ਮਹਿਫਲ ਲੱਗ ਹੀ ਜਾਂਦੀ ਹੈ।
ਓ ਮਿੱਤਰਾਂ ਦੀ ਮੋਟਰ ਤੇ ਚਾਹ ਦੀ ਗਲਾਸੀ ਖੜਕੇ।
ਔਰ ਸਭ ਤੋਂ ਖੂਬਸੂਰਤ ਗੱਲ ਹੈ ਵੀ ਇਹਨਾਂ ਦੇ ਨਾਲ ਰਹਿ ਕੇ ਮੈਨੂੰ ਪਤਾ ਲੱਗੀ ਹੈ ਕਿ ਗਲਾਸੀ ਚਾਹ ਦੀ ਖੜਕਦੀ ਆ, ਉਹ ਮਤਲਬ ਉਹੋ ਜਿਹੀ ਉਹ ਗੱਲ ਨਹੀਂ ਹੈ।
ਪਰ ਤੁਸੀਂ ਮੈਨੂੰ ਪਤਾ ਕੋਈ ਹੋਰ ਆਈਡੀਆ ਸਮਝ ਗਏ ਹੋਣੇ। ਨਾ, ਨਾ, ਨਾ।
ਚਾਹ ਮੈਂ ਜਿਵੇਂ ਲਾਈਵ ਵੀ ਹੋਇਆ ਸੀ ਨਾ, ਤੇ ਮੈਂ ਉੱਥੇ ਵੀ ਦੱਸਿਆ ਸੀਗਾ, ਚਾਹ ਅੱਜ ਦਿਆਲਪੁਰੀ ਸਾਹਿਬ ਨੇ ਬਣਾਈ ਤੇ ਚਾਹ ਵੀ ਮਤਲਬ ਮੈਂ ਨਹੀਂ, ਮੈਨੂੰ ਲੱਗਦਾ ਜੀ ਤੁਸੀਂ ਚਾਹ ਦੀ ਵੀ ਡਿਗਰੀ ਕੀਤੀ ਕੋਈ।
ਨਹੀਂ, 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 ਉਹ ਅਚਾਨਕ ਹੀ ਬਣ ਗਈ ਵਧੀਆ ਭਰਾਵਾ।
ਚਾਹ ਚੂਹ ਨਹੀਂ, ਮੈਂ تے فیر اوہ سانوں ਲਾਲ ਪੰਧਿਆਰਵੀ ਸਾਹਿਬ ਦਾ ਗੀਤ ਚੇਤੇ ਆਉਂਦਾ، ہاں جی۔ جیہڑا ਹੰਸ ਰਾਜ ਹੋਣਾਂ ਨੇ ਗਾਇਆ، ਪਦਮ ਸ਼੍ਰੀ، ਕਿ ਕਾਹਨੂੰ ਸਾਨੂੰ ਚਾਅ ਪੁੱਛਦਾ ਏ, ਤੇਰੇ ਦਰਸ਼ਨ ਹੀ ਦੁੱਧ ਵਰਗੇ।
ਹਾਏ، ਹਾਏ، ਹਾਏ। ਵਾਹ, ਵਾਹ, ਵਾਹ।
ਇਸ ਕਰਕੇ ਜਦ ਮਿਲਿਆ ਗਿਲਿਆ ਕਰੋ, ਚਾਹਾਂ ਇੱਕ ਦੂਜੇ ਨਾਲ ਸਾਂਝੀਆਂ ਕਰੋ, ਚਾਹੇ ਹਾਲੀਵੁੱਡ ਹੋਵੇ, ਚਾਹੇ ਬਾਲੀਵੁੱਡ ਹੋਵੇ, ਚਾਹੇ ਲੁਧਿਆਣਾ ਮਾਰਕੀਟ ਹੋਵੇ, ਚਾਹੇ ਦਿੱਲੀ ਮਾਰਕੀਟ ਹੋਵੇ, ਚਾਹੇ ਜਲੰਧਰ ਮਾਰਕੀਟ, ਚਾਹੇ ਅੰਮ੍ਰਿਤਸਰ ਮਾਰਕੀਟ ਹੋਵੇ, ਕਲਾਕਾਰਾਂ ਦੀ, ਸਾਜ਼ੀ ਭਰਾਵਾਂ ਦੀ, ਮੈਂ ਸਟੇਜ ਸੈਕਟਰੀ ਭਰਾਵਾਂ ਦੀ, ਔਰ ਆਪਸ ਵਿੱਚ ਕਿਉਂਕਿ ਬਚਪਨ ਸਿੱਧਾ ਕਰ ਦਿੱਤਾ ਬੇਬੇ ਦੇ ਡੰਡੇ ਨੇ, ਰਿਸ਼ਤੇਦਾਰੀ ਮਿਲਦਿਆਂ ਦੀ, ਖੂਹ ਵਗਦੇ ਚੰਗੇ ਨੇ।
ਚੰਗੇ।
ਆਹ ਮੋਟਰਾਂ ਵਗਦੀਆਂ ਚੰਗੇ, ਇੱਥੇ ਆਵਾਂਗੇ, ਰੌਣਕਾਂ ਲੱਗਣਗੀਆਂ, ਆਵਾਂਗੇ। ٹھیک نہیں گل؟ ਨਹੀਂ ਤੇ ਮੈਂ اج ਗਰਮੀ ਪੈ ਰਹੀ، ਮੈਂ ਵੀ ਏਸੀ 'ਚ ਘਰ ਬਹਿ ਸਕਦਾ، ਪੱਖੇ ਚਲਾ ਸਕਦਾ। ਆਹ ਜਿਹੜੀ ਆਹ ਨਵੀਂ ਬਿਮਾਰੀ ਆਈ ਆ ਸੋਸ਼ਲ ਮੀਡੀਆ، ਇਹਨੂੰ ਟਿਕ ਟਾਕ ਕਰ ਸਕਦਾ। ਮੈਂ ਸਰਵਾਈਕਲ ਤੋਂ ਬਚਦਾ। ਏਦਾਂ ਲੋਕਾਂ ਦੀਆਂ ਧੌਣਾਂ ਏਦਾਂ ਨਾ ਰਹਿ ਜਾਣ، ਏਦਾਂ ਰਹਿਣ।
ਦਿਆਲਪੁਰੀ ਸਾਹਿਬ, ਬੜੇ ਸਿੰਗਰਾਂ ਨਾਲ ਵਾਹ ਵਾਸਤਾ ਪੈਂਦਾ ਰਹਿੰਦਾ। ਤੁਹਾਡਾ ਲਾਈਫ ਸਟਾਈਲ ਬੜਾ ਮਤਲਬ ਅਲੱਗ ਜਿਹਾ ਮੈਂ ਤੁਹਾਡਾ ਲਾਈਫ ਸਟਾਈਲ ਦੇਖਦਾ ਹਨਾ। ਕੋਈ ਉਹ ਨਹੀਂ, ਕਲਾਕਾਰ ਤੇ ਗੱਡੀਆਂ ਚੋਂ ਨਹੀਂ ਉਤਰਦੇ, ਏਸੀ ਚੋਂ ਬਾਹਰ ਨਹੀਂ ਨਿਕਲਦੇ। ਤੇ ਤੁਹਾਨੂੰ ਹਾਂ ਜੀ।
ਨਹੀਂ ਯਾਰ। ਉਹ ਵੀ ਆਪਣੀ ਥਾਂ ਠੀਕ ਆ، ਮੈਂ ਆਪਣੀ ਥਾਂ ਠੀਕ ਆ। ਮੈਂ ਮਸਤ ਮੌਲੇ ਵਾਲੀ ਜ਼ਿੰਦਗੀ ਆ। ਮੈਨੂੰ ਬਾਹਲੇ ਨਹੀਂ ਮੇਰੇ ਗੀਤ ਹਿੱਟ ਹੋ ਗਏ، ਫੇਲ ਹੋ ਗਏ، ਸੁਪਰ ਡੁਪਰ, ਕੋਈ ਨਹੀਂ، ਮੈਨੂੰ ਨਹੀਂ ਕੋਈ ਫਰਕ ਨਹੀਂ। ਬਸ ਪ੍ਰਮਾਤਮਾ ਨੇ ਰੋਟੀ ਦੇਣੀ ਆ ਤੇ ਦੇਈ ਜਾਂਦਾ। ਤੇ ਦੇਖੋ, ਆਹ ਦੇਖ ਲਓ, ਮੈਂ ਕੈਮਰੇ ਦਿਖਾ ਲਓ ਕਿ ਮੈਂ ਬੂਟ, ਜਰਾਬਾਂ, ਟਾਈਆਂ। ਅੱਛਾ। ਗੁਰਦਾਸਪੁਰ ਦੇ ਲਿਖਦੇ ਨੇ ਭੋਗਲ ਸਾਹਿਬ।
ਹਾਂ ਜੀ।
ਕਿ ਬੂਟ, ਜਰਾਬਾਂ, ਟਾਈਆਂ ਇਹ ਸਭ ਪਰਦੇ ਨੇ, ਅਸਲ ਜ਼ਿੰਦਗੀ ਜਿਹੜੀ ਬੰਦੇ ਦੇ ਅੰਦਰ ਆ। ਮੈਂ ਦੇਖੋ, ਮੈਂ ਚੱਪਲਾਂ ਦੇ ਨਾਲ ਹੀ ਤੁਰਿਆ ਫਿਰਦਾ ਜੀ, ਕਿਉਂਕਿ ਸਾਦਗੀ ਦਾ, ਸਾਦਗੀ ਵੀ ਸਰੋਤੇ ਪਸੰਦ ਕਰਦੇ ਆ, ਠੀਕ ਨਹੀਂ ਗੱਲ? ਤੇ ਫੇਰ ਵੀ ਬਾਕੀ ਸਮਝ ਸਮਝ ਸੇ ਜੋ ਨਾ ਸਮਝੇ, ਉਹ ਸਮਝੋ ਨਾਦਾਨ ਹੈ।
ਬਿਲਕੁਲ, ਬਿਲਕੁਲ।
ਠੀਕ ਨਹੀਂ ਗੱਲ?
ਅੱਛਾ, ਦਿਆਲਪੁਰੀ ਸਾਹਿਬ, ਪ੍ਰੋਗਰਾਮ ਤੇ ਤੁਹਾਡੇ ਡੇਲੀ ਚੱਲਦੇ ਰਹਿੰਦੇ ਆ ਤੇ ਗਾਣੇ ਵੀ ਤੁਹਾਡੇ ਬਹੁਤ ਜ਼ਿਕਰਯੋਗ ਗਾਣੇ ਹਿੱਟ ਨੇ, ਲੇਕਿਨ ਜਦੋਂ ਵੀ ਕਿ ਜਨਰਲ ਬੰਦਾ ਕੋਈ ਵੀ ਗੱਲ ਕਰਦਾ ਨਾ, ਉਹਦੇ ਵਿੱਚ ਆ ਕੇ ਨ੍ਹੇਰੀਆਂ ਦੀ ਗੱਲ ਆ ਜਾਂਦੀ।
<laughs>
ਕਿਉਂਕਿ ਅਸੀਂ ਫੇਸਬੁੱਕ ਤੇ ਲਾਈਵ ਹੋਏ ਸੀਗੇ, ਉੱਥੇ ਵੀ ਕਮੈਂਟ ਇਹੀ ਆ ਰਹੇ ਸੀਗੇ, "ਨ੍ਹੇਰੀਆਂ ਲਿਆ ਦਿਓ, ਨ੍ਹੇਰੀਆਂ ਸੁਣਾ ਦਿਓ।" ਤੇ ਨ੍ਹੇਰੀਆਂ ਗਾਣਾ, ਮਤਲਬ ਇਹਦੀ ਪਲੈਨਿੰਗ ਕਿਵੇਂ ਬਣੀ ਇਹਦੀ, ਇਹ ਗਾਣੇ ਦੀ?
ਕੁਦਰਤੀ।
ਕੁਦਰਤੀ?
ਕੁਦਰਤੀ।
ਮੇਰੇ ਖਿਆਲ ਮੀਤ ਗੁਰਨਾਮ ਦਾ ਲਿਖਿਆ ਏ।
ਹਾਂ। ਅੱਛਾ। ਦਾਣੇ ਦਾਣੇ ਤੇ ਲਿਖਿਆ। ਆਹ ਜਿਹੜਾ ਦੇਖੋ ਨਾ, ਆਹ ਮੱਕੀ ਆ ਨਾ, ਹਾਂ ਜੀ। ਉਹ ਪਿੱਛੇ ਕਣਕ ਆ।
ਹਾਂ ਜੀ।
ਆਹ ਇਹਨੂੰ ਗੋਲਾਂ ਲੱਗਣੀਆਂ, ਇੱਥੇ ਚਿੜੀਆਂ ਪਰਿੰਦੇ ਆਣ ਕੇ ਬਹਿਣੇ, ਅੰਬ ਲੱਗੇ ਨੇ, ਆਹ ਜਾਮਣਾਂ, ਹੈ ਨਾ? ਬਿਲਕੁਲ। ਇੱਥੇ ਸਾਰੇ ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ ਤੇ ਗਾਣੇ ਗਾਣੇ ਤੇ ਲਿਖਿਆ ਗਾਉਣ ਵਾਲੇ ਦਾ ਨਾਮ।
ਵਾਲੇ ਦਾ ਨਾਮ।
ਠੀਕ ਨੇ, ਕੁਦਰਤੀ ਇਤਫਾਕ ਬਣਦਾ ਹੁੰਦਾ ਕਿ ਜੇ ਸੋਚ ਕੇ ਕਹੀਏ ਵੀ ਆਹ ਚੀਜ਼ ਏਦਾਂ ਸੌਦਾ ਬਖਸ਼, ਪਲੈਨਿੰਗ ਨਾਲ ਕੋਈ ਗੱਲ ਨਹੀਂ ਹੁੰਦੀ। ਜੀ। ਉਹ ਪਲੈਨਿੰਗ, ਉਹ ਬਹੁਤ ਵੱਡਾ ਪਲੈਨਰ ਆ।
ਹਾਂ, ਉਹ ਕਰ ਰਿਹਾ।
ਉਹ ਬਹੁਤ ਵੱਡਾ ਯੋਜਨਾਬੱਧ ਕਰਨ ਵਾਲਾ ਪਰਮਾਤਮਾ। ਉਹ ਕੀਤਾ ਕਰਾਇਆ ਚਾਹੇ 25 ਕਰੋੜ لگا ہووے، ਚਾਹੇ 50 ਕਰੋੜ ਲੱਗਾ ਹੋਵੇ, ਕੀਤਾ ਕਰਾਇਆ ਕੰਮ ਉਹ ਮਾਰਦਾ। ਪਹਿਲੇ ਝਟਕੇ ਦੇ ਨਾਲ ਹੀ ਬੰਦਾ LBW out.
Out.
ٹھیک اے، ਜਿਹਨੇ ਨਹੀਂ ਆਊਟ ਹੋਣਾ, ਉਹਨੇ ਸੈਂਚੁਰੀ ਵੀ ਬਣਾਉਣੀ, ਨਹੀਂ ਹੋਣਾ, ਉਹਨੇ ਸੈਂਕੜਾ ਵੀ ਬਣਾਉਣਾ। ٹھیک اے ਨੀ؟ ਜਿੱਦਾਂ ਹੁਣ IPL ਚੱਲਦਾ ਨਾ, ਮੈਚ ਜਿੱਤਿਆ ਕਿ ਨਹੀਂ ਫਾਈਨਲੀ?
ਜੀ।
ਏਦਾਂ ਕੁਦਰਤ ਬੜੀ ਬੇਅੰਤ ਆ, ਪਰ ਮਿਹਨਤ ਵੀ ਜ਼ਰੂਰੀ ਹੈ। ਇਹ ਨ੍ਹੇਰੀਆਂ ਗੀਤ ਮੇਰੇ ਬਹੁਤ ਵਧੀਆ ਮਿੱਤਰ ਗੀਤਕਾਰ, ਅੱਜ ਕੱਲ੍ਹ ਉਹ ਗਾਇਕ ਵੀ ਨੇ, ਮੀਤ ਗੁਰਨਾਮ ਹੋਣਾਂ ਨੇ ਮੈਨੂੰ, ਹਾਂਜੀ, ਟੈਲੀਫੋਨ ਤੇ ਸੁਣਾਇਆ, ਉਦੋਂ ਲੈਂਡਲਾਈਨ ਫੋਨ ਹੁੰਦੇ ਸੀਗੇ।
ਵਾਹ ਜੀ ਵਾਹ।
ਉਹਨਾਂ ਦੀ ਇਹ ਵੱਡੀ ਗੱਲ ਰਹੀ ਕਿ ਉਹਨਾਂ ਮੈਨੂੰ ਗਾ ਕੇ ਸੁਣਾ ਤਾ। ਅੱਛਾ। ਕਹਿੰਦੇ ਮੈਂ ਮਿਊਜ਼ਿਕ ਟੀਚਰ ਹਾਂ ਸਕੂਲ 'ਚ। ਅੱਛਾ। ਤੇ ਮੈਂ ਕਿਹਾ ਚਲੋ ਸੁਣਾਓ, ਮੈਂ ਮਿਊਜ਼ਿਕ ਟੀਚਰ, ਉਹਨਾਂ ਨੂੰ ਪਤਾ ਹੁੰਦਾ ਸੁਰ ਕਲਾਮ ਦਾ ਸਾਰਾ ਕੁਝ।
ਬਿਲਕੁਲ, ਬਿਲਕੁਲ।
ਸੁਣਾਇਆ ਤੇ ਮੈਨੂੰ ਵਧੀਆ ਲੱਗਾ।
ਜੀ।
ਤੇ ਕਹਿੰਦੇ ਗਾਣਾ ਦੂਜੇ ਕਾਲੇ ਤੋਂ। ਮੈਂ ਕਿਹਾ ਗੱਲ ਈ ਕੋਈ ਨਹੀਂ, ਬਾਬੇ ਦੀ ਮਿਹਰ ਆ।
ਵਾਹ ਜੀ ਵਾਹ।
ਤੇ ਕਿਉਂਕਿ ਮੈਂ ਬੜੇ ਛਿੱਤਰ ਖਾਧੇ ਨੇ ਉਸਤਾਦ ਕੁਲਦੀਪ ਮਾਣਕ ਸਾਹਿਬ ਹੋਣਾਂ ਦੇ, ਬੜੀਆਂ ਗੱਲਾਂ ਸੁਣੀਆਂ ਨੇ ਨਾਲ ਰਹਿ ਰਹਿ ਕੇ ਉਸਤਾਦ ਸੁਰਿੰਦਰ ਸ਼ਿੰਦਾ ਹੋਣਾਂ ਜੀ ਦੇ, ਔਰ ਬੜਾ ਫਾਲੋ ਕੀਤਾ ਹੈ ਮੈਂ ਗੁਰਚਰਨ ਪੋਹਲੀ ਤੇ ਪੋਮੀਲਾ ਪੰਮੀ ਹੋਣਾਂ ਨੂੰ। ਵਾਹ। ਬੜਾ ਸਟੇਜੀ ਦੇ ਗੁਣ ਸਿੱਖੇ ਨੇ ਮੈਂ ਜਗਮੋਹਨ ਕੌਰ ਤੇ ਕੇ ਦੀਪ ਹੋਣਾਂ ਕੋਲੋਂ। ਉਹਨਾਂ ਬੇਸ ਵਾਇਲ, ਵੋਕਲ ਵਾਇਲ, light vocal, ਉਹ ਦਿਮਾਗ ਦੇ ਵਿੱਚ ਸਾਰਾ ਕੁਝ ਹੁੰਦਾ। ਤੇ ਫਿਰ ਉਹਨਾਂ ਨੇ ਮੈਨੂੰ ਗੀਤ ਦਿੱਤਾ ਤੇ ਫਿਰ ਮੈਂ ਸੋਚਿਆ ਕਿ ਸੋਚ ਤੇ ਪ੍ਰਮਾਤਮਾ ਹੀ ਦਿੰਦਾ। ਇਹ ਗੀਤ ਦੇ ਵਿੱਚ ਸਤਿਕਾਰਯੋਗ ਰਿਸਪੈਕਟਿਵ ਮੈਡਮ ਮਿਸ ਪੂਜਾ ਜੀ।
ਜੀ, ਜੀ, ਜੀ।
ਉਹਨਾਂ ਨੂੰ ਗੀਤ ਭੇਜਿਆ, ਉਹਨਾਂ ਨੇ ਰਿਹਰਸਲ ਕੀਤੀ ਤੇ ਗੁਰਮੀਤ ਸਿੰਘ ਸਾਡੇ ਅੰਮ੍ਰਿਤਸਰ ਤੋਂ ਮਿਊਜ਼ਿਕ ਡਾਇਰੈਕਟਰ। ਅੱਛਾ। ਤੇ ਫਿਰ ਮੇਰੇ ਕਾਸਟਿਊਮ ਤੇ ਹੋਰ ਗੱਲਾਂ ਦੇ ਐਡਵਾਈਸ ਫਤਿਹਜੀਤ ਹੋਣਾਂ ਨੇ ਕੀਤਾ ਐਂਡ ਜੱਸੀ ਧਨੋਆ ਨੇ ਵੀਡੀਓ ਕੀਤੀ। ਵਾਹ। ਤੇ ਰਿਲੀਜ਼ ਸਾਡੇ ਹੌਕ ਰਿਕਾਰਡਸ, ਯਾਨੀ ਕਿ ਬਲਜਿੰਦਰ ਢਿੱਲੋਂ ਹੋਣਾਂ ਨੇ ਤੇ ਗੁਰਿੰਦਰ ਢਿੱਲੋਂ ਹੋਣਾਂ ਨੇ ਰਿਲੀਜ਼ ਕੀਤੀ। ਇਹ ਪੂਰੀ ਤੱਕੜੀ ਸੀਗੀ ਵੀ।
ਬਹੁਤ ਤਗੜੀ ਟੀਮ
ਸੱਚ ਦੱਸਣ ਲੱਗੇ ਵੀ ਦੋਸਤੋ, ਵੀ ਕਦੀ ਸਾਨੂੰ ਫੋਨ ਆ ਜੀ ਵੀ ਫਿਰੋਜ਼ਪੁਰ ਮਾਲ ਮੁੱਕ ਗਿਆ ਜੀ, ਬਰਨਾਲੇ ਮਾਲ ਮੁੱਕ ਗਿਆ, ਜੰਮੂ ਕਸ਼ਮੀਰ ਭੇਜੋ, ਦਿੱਲੀ ਭੇਜੋ, ਉਹ ਸਾਨੂੰ ਮੋਗੇ ਮਾਲ ਭੇਜੋ, ਅੰਮ੍ਰਿਤਸਰ ਖਤਮ, ਜੇ ਸਾਡੇ ਤੇ ਗੁਰਦਾਸਪੁਰ ਮਾਲ ਹੀ ਹੈ ਨਹੀਂ। ਆਹ 100 ਕੈਸਟ ਆਈ ਸੀਗੀ, ਉਹ ਆਉਂਦੀ ਆਉਂਦੀ ਵਿਕ ਗਈ। ਉਹ ਉਸ ਕੈਸਟ ਨੇ ਇੰਨਾ ਵੱਡਾ ਸੰਗੀਤਕ ਇੰਡਸਟਰੀ ਦੇ ਵਿੱਚ ਜਿਹੜੀ ਖੜੋਤ ਆਈ ਸੀ ਨਾ, ਖੜੋਤ, ਉਹਨੂੰ ਅੱਗੇ ਤੋਰਿਆ।
ਪੂਰੀ ਨ੍ਹੇਰੀ ਲਿਆਂਦੀ ਸੀ ਬਣੇ।
ਕੁਦਰਤ, ਕੁਦਰਤ। ਹੁਣ ਤਾਂ ਨ੍ਹੇਰੀਆਂ ਤੋਂ ਬਾਅਦ ਇੱਕ ਬਹੁਤ ਵਧੀਆ ਹੋਰ ਗੀਤ ਆ ਰਿਹਾ।
ਅੱਛਾ ਜੀ।
ਹੋਰ ਇੱਕ ਹੋਰ ਆ ਰਿਹਾ।
ਅੱਛਾ ਜੀ।
ਉਹ ਗਾਣੇ ਦਾ ਨਾਂ ਆ ਤੂਫਾਨ।
ਅੱਛਾ, ਨ੍ਹੇਰੀ ਤੋਂ ਬਾਅਦ
ਲੈ, ਲੈ, ਨ੍ਹੇਰੀਆਂ ਤੋਂ ਬਾਅਦ ਤੂਫਾਨ। ਬੜੇ ਲੋਕਾਂ ਨੇ ਮੈਨੂੰ ਕਿਹਾ ਨ੍ਹੇਰੀਆਂ 1 ਕਰ ਦਈਏ, ਨ੍ਹੇਰੀਆਂ 2 ਕਰ ਦਈਏ, ਨ੍ਹੇਰੀਆਂ 3। ਮੈਂ ਕਿਹਾ ਨਹੀਂ, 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 ਨਹੀਂ। ਆਹ ਡੰਡੀ ਦੀ ਗੱਲ ਕੀਤੀ ਨਾ ਹੁਣੇ ਮੈਂ, ਡੰਡੀ।
ਹਾਂਜੀ।
Dalwinder Dyal Puri ਡੰਡੀਆਂ ਪਾਉਂਦਾ ਆ। ਡੰਡੀ 1, ਡੰਡੀ 2, ਨਹੀਂ, ਸਿੱਧੀ ਸੜਕ ਬਣੇ ਤੇ ਉੱਤੇ ਰੋੜੀ ਪਵੇ। ਠੀਕ ਨਹੀਂ ਗੱਲ? ਉੱਤੇ ਸੜਕ ਬਣੇ, ਫੇਰ ਉੱਤੇ ਪੁਲ ਬਣਨ। ਹੁਣ ਤੂਫਾਨ ਆ ਰਿਹਾ ਜੀ, ਜਿੰਦਰ ਖਾਨਪੁਰੀ ਸਾਹਿਬ ਔਰ RJ beat ਦੀ ਇਹ ਬਹੁਤ ਵੱਡੀ ਪ੍ਰੋਡਕਸ਼ਨ ਹੈ। ਸਾਡੇ ਰਾਮ ਭਾਜੀ ਜਿਹੜੇ ਭੋਗਪੁਰ ਤੋਂ ਹੈ, ਉਹਨਾਂ ਦਾ ਇਹ ਸਾਰਾ ਹੀ ਪ੍ਰੋਡਿਊਸਰ ਨੇ ਤੇ ਬਾਬਾ ਕਮਲ ਇਹਦੇ ਵੀਡੀਓ ਡਾਇਰੈਕਟਰ ਨੇ ਤੇ ਸਾਡੇ ਨਰੈਣ ਸ਼ਰਮਾ ਜੀ ایہدے ਮਿਊਜ਼ਿਕ ਡਾਇਰੈਕਟਰ نیں۔ اور جیہڑی وڈی گل اے کہ گانا بہت ٹاپ the اے، اوہ وی ہنیریاں وانگوں ای آ، ایہنوں ضرور سنیو۔ اس توں بعد میرے بہت ودھیا متر نیں ترسیم اوجلا صاحب۔ جی۔ اوہناں دا لکھیا ہویا گانا جی۔ ماں۔
واہ۔
ہاں، اوہناں دا بیٹا اوجلا صاحب، اوہ وڈے پدھر تے ایہدی ویڈیو کر رہے نیں۔ ماں میرا بہت من پسند آ۔ ایہدی کمپوزیشن ساڈے بہت ہی ودھیا پربھ شیرپوری صاحب، اوہ ڈاکٹر وی نیں، اوہناں نے کیتی ہوئی اے۔ تے نال دی نال جگا چونکی مان صاحب، اوہناں دا وی اک بہت وڈا گیت آ رہیا اے۔ تے نال ستکارجوگ ساڈے دلجیت چوہان صاحب، اوہناں دا لکھیا ہویا اوہ وی گیت اک کر رہیا۔ تے رتن ٹاہلوی صاحب، بڑے پروجیکٹ لائن چ لگے آ۔ تے دیکھو جدوں جدوں ہو جان گے، اتوں میلیاں دا زور وی آ گیا۔
بالکل، بالکل جی۔ سو بڑا خزانہ دیالپوری صاحب ہن کھولن لگیا پٹاری، تے ہن جیہڑا ہنیری توں بعد طوفان آ رہیا وا، اوہدا وی انتظار اے جی۔
ہاں، طوفان، یار، گیت ای ایداں دے کھڑکے دڑکے والے ہونے چاہیدے۔ جے کر ٹھنڈے بندہ ای سوں گیا، اوہنوں دسیں، "اٹھو بھراوا، میرا گیت چلدا پیا ہے۔" اوہنوں ایداں دسن دی لوڑ نہ پوے، پرومو چلاؤن دی لوڑ نہ پوے چینلاں دے وچ۔ بالکل۔ بس اک واری لوکاں سنیا تے پاچن شکتی ایداں دی ہو جاوے کہ آہ گانا میرا نہیں، کسے ہور دا وی، چاہے میرے سمکالی گائک، میرے سینئر، میرے جونیئر، اوہناں دا یار ایہہ انجیکشن اوہی آ جیہڑا 2-3 منٹ چ اثر کر جاوے۔
اثر کردے۔
ڈولو اوہی آ 650 والی، ٹھیک نئیں گل، جیہڑی اثر کر جاوے۔ باقی وی بہت ودھیا دوائیاں، پر ہولی ہولی وی سہج پکے سو مٹھا ہووے، اوہ وی گل میں کردا۔ پر اج کل لوکاں کول ٹائم نہیں، لوکی ایں ای ماردے چک کے، ایہہ گانا کداں دا، ایہہ کداں دا، ایہہ کداں دا ہووے۔
دیالپوری صاحب، تھوڑی جیہی تہاڈے کول جانکاری لینی اے وی ایہہ ڈیوٹ ہوئے گا کہ سولو؟
سولو، سولو گیت اے جی۔
اچھا، سولو اے۔
بہت پیارا گیت اے سولو۔
ویری گڈ جی۔ باقی گائیکی تے تسیں جاندے ای او، کڈے مہان گائکاں دے شاگرد نیں اور کنے خود سٹیج جتھے چڑھ گئے، سٹیج بنھ کے رکھ دیندے، اوہ تے کوئی دسن دی وار وار اوہ چیزاں لوڑ ای نہیں۔
باقی اپنا سینئر دی عزت ضرور، میں دوستاں نوں، سینئر دی عزت ضرور کریا کرو۔
سو دیالپوری صاحب،
جیہڑے بندے اس انڈسٹری چ کم کر چکے نیں، کر رہے نیں، اوہ صرف جونیئر کولوں رسپیکٹ بھالدے نیں۔ بالکل۔ تے اک ہور گل جاندے جاندے کہ یار اکٹھے ہو کے پریوارک طور تے ضرور بیٹھیا کرو۔ جداں بمبئی دے وچ، گورے گاؤں دے وچ جاں فلم انڈسٹری دے وچ اوہ سارے ہی سیٹرڈے والے دن جاں فرائیڈے والے، جداں کوئی فلم ریلیز ہونی ہوندی آ، جی۔ تے اوہ سارے ہوٹل چ پارٹی کردے نیں، سارے اکٹھے بہندے نیں، دکھ سکھ دے سانجھی نیں۔ تے اج تہاڈے چینل دے راہیں میں اک بہت وڈے بندے دا فین وی ہاں، جی۔ ساؤتھ دا، جیہنے میں اوہنوں ایکشن ہیرو وی کہنا، جی۔ رجنی کانت، اوہناں نوں وی شردھا دے پھل ارپن کردا جی۔
بالکل جی، اوہ وی سانوں سدیوی وچھوڑا دے گئے نیں۔ پرماتما اوہناں نوں اپنے چرناں دے وچ نواس بخشے۔ اور اج دے اس دن دے اتے بابا جی بھیم راؤ امبیدکر صاحب دے جنم دیہاڑے دے اتے اج اسیں دیالپوری صاحب دے نال ایتھے بیٹھن دا سبھاگ ملیا۔ سو دیالپوری صاحب، بڑی ਮੈਂ ਪੰਜਾਬੀ
ਜੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਵੀ ਸਾਡਾ ਏ। ਜੇ ਗਿਆਨ ਦੀ ਗੱਲ ਕਰੀਏ ਤੇ ਗਿਆਨ ਵੀ ਸਾਡਾ ਏ। ਜੇ ਬਲੀਦਾਨ ਦੀ ਗੱਲ ਕਰੀਏ, ਬਲੀਦਾਨ ਵੀ ਸਾਡਾ ਏ। ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਵੀ ਸਾਡਾ ਏ। ਬਲੀਦਾਨ ਰੰਗਰੇਟਾ ਗੁਰੂ ਕਾ ਬੇਟਾ। ਤੇ ਗਿਆਨ, ਐਜੂਕੇਸ਼ਨ ਤੇ ਸੰਵਿਧਾਨ ਜਿਹੜਾ ਬਾਬਾ ਸਾਹਿਬ ਨੇ ਬਣਾਇਆ। ਬਾਬਾ ਸਾਹਿਬ ਜੀ, ਤੁਹਾਡੀ ਸੋਚ ਤੇ ਪਹਿਰਾ ਦਿੰਦੇ ਰਹਾਂਗੇ ਠੋਕ ਕੇ।
ਠੋਕ ਕੇ। ਸੋ ਦਿਆਲਪੁਰੀ ਸਾਹਿਬ, ਤੁਹਾਨੂੰ ਅੱਜ ਅਸੀਂ ਡਿਸਟਰਬ ਤਾਂ ਨਹੀਂ ਕੀਤਾ ਕਿਤੇ ਆ ਕੇ?
ਨਹੀਂ, ਨਹੀਂ, ਨਹੀਂ।
ਕੰਮ ਕਰਦਿਆਂ ਕਰਦਿਆਂ ਨੂੰ?
ਕੋਈ ਨਹੀਂ, ਕੋਈ ਨਹੀਂ। ਕੰਮ ਧੰਦੇ ਸਾਰੇ ਚੱਲਦੇ ਆ ਜੀ, ਪਰ ਯਾਰਾਂ ਦੋਸਤਾਂ ਲਈ ਵੀ ਟਾਈਮ ਹੋਣਾ ਚਾਹੀਦਾ।
ਜਿੰਨੀ ਕੁ ਵਾਰ ਮਿਲੇ ਆ ਦਿਆਲਪੁਰੀ ਸਾਹਿਬ ਨੂੰ, ਬਸ ਰੌਣਕ ਹੀ ਲੱਗ ਜਾਂਦੀ ਹੈ। ਜਿੱਥੇ ਵੀ ਮਿਲ ਗਏ, ਜਿੱਥੇ ਵੀ ਮਿਲ ਗਏ, ਭਾਵੇਂ ਰਸਤੇ 'ਚ ਮਿਲ ਗਏ, ਭਾਵੇਂ ਕਿਸੇ ਪ੍ਰੋਗਰਾਮ ਤੇ ਮਿਲ ਗਏ, ਭਾਵੇਂ ਜਿੱਦਾਂ ਅੱਜ ਇੱਥੇ ਖੇਤਾਂ 'ਚ ਮਿਲ ਗਏ।
ਬਸ ਜਿੱਥੇ ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ, ਉੱਥੇ ਉਤਲਾ ਮੂੰਹ ਵੀ ਹਸਮੁਖ ਹੋਣਾ ਚਾਹੀਦਾ। ਬੰਦੇ ਦੇ ਚਿਹਰੇ ਤੇ ਸਮਾਈਲ ਹੋਣੀ ਚਾਹੀਦੀ ਆ, ਕਿਉਂਕਿ ਇਹ ਨਾ ਹੋਵੇ ਕਿ ਬੰਦੇ ਨੂੰ ਚਿਹਰਾ ਇੰਨਾ ਵਧੀਆ ਦਿੱਤਾ ਹੋਵੇ, ਉਹਦਾ ਮੂੰਹ ਏਦਾਂ ਹੋਵੇ ਵੀ ਜਿੱਦਾਂ ਗਿੱਲੀ ਕੰਧ 'ਚ ਘਸੁੰਨ ਮਾਰਿਆ ਹੁੰਦਾ। ਠੀਕ ਹੈ ਨਾ? ਖੁਸ਼ ਰਹਿਣਾ ਚਾਹੀਦਾ ਬੰਦੇ ਨੂੰ, ਕਿਉਂਕਿ ਹੱਸਦਿਆਂ ਦੇ ਘਰ ਵਸਦੇ। ਤੁਸੀਂ ਆਏ ਹੋ, ਬਹੁਤ ਬਹੁਤ ਧੰਨਵਾਦ। ਤੇ ਏਦਾਂ ਮੀਡੀਆ ਆਉਂਦਾ ਜਾਂਦਾ ਰਵੇ ਤੇ ਸਹੀ ਗੱਲਾਂ ਗੁੱਲਾਂ ਕਰਕੇ ਤੁਹਾਡੇ ਨਾਲ ਹੀਰੇ ਪੰਜਾਬ ਦੇ ਵਿੱਚ ਲੋਕਾਂ ਨਾਲ ਇੰਟਰੋਡਿਊਸ ਹੁੰਦੇ ਰਹੀਏ।
ਸੋ ਦਰਸ਼ਕੋ, ਦਿਆਲਪੁਰੀ ਸਾਹਿਬ ਨੇ ਟਾਈਮ ਦਿੱਤਾ ਸਾਨੂੰ, ਮੈਂ ਇਹਨਾਂ ਦਾ ਫਿਰ ਧੰਨਵਾਦ ਕਰਦਾ।
ਨਹਾਉਣਾ ਤਾਂ ਨਹੀਂ? ਦੇਖ ਲਓ, ਨਹਾਉਣਾ ਤਾਂ ਨਹੀਂ?
ਚੁਬੱਚੇ ਚ।
ਆਹੋ, ਨਹੀਂ, ਦੇਖ ਲਓ, ਨਹਾਉਣਾ ਹੈਗਾ ਤੇ ਦੇਖ ਲਓ ਫੇਰ ਨਾ ਕਿ
ਜ਼ਰੂਰ ਨਹਾ ਕੇ ਜਾਂਦੇ ਕਿਉਂ, ਪਰ ਬਿਜਲੀ ਬੰਦ ਆ, ਪਾਣੀ ਪਹਿਲਾਂ ਦਾ ਖੜਾ। ਚੱਲਦੀ ਹੁੰਦੀ ਤੇ ਜ਼ਰੂਰ ਨਹਾ ਕੇ ਜਾਂਦੇ। ਸੋ ਦਿਆਲਪੁਰੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।